ਹੈਲੋ, ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਕਿਵੇਂ ਹੋ ਤੁਸੀਂ ਸਾਰੇ? ਉਮੀਦ ਕਰਦੇ ਹਾਂ ਕਿ ਵਧੀਆ, ਰਾਜੀ ਖੁਸ਼ੀ ਹੋਵੋਗੇ ਸਾਰੇ ਜਾਣੇ। ਤੇ ਅੱਜ ਦਿਨ ਹੈਗਾ ਜੀ ਸ਼ੁੱਕਰਵਾਰ ਦਾ, ਸ਼ੁੱਕਰਵਾਰ ਦਾ ਦਿਨ ਤੇ ਤਰੀਕ ਹੋ ਗਈ ਅੱਜ ਸ਼ਾਇਦ ਚੌਵੀ, ਡੇਟ ਹੈਗੀ ਅੱਜ ਚੌਵੀ, ਚੌਵੀ ਅਪ੍ਰੈਲ। ਤੇ ਗਰਮੀ ਜਿਹੜੀ ਆ ਉਹ ਗਰਮੀ ਕਾਫੀ ਜ਼ਿਆਦਾ ਹੋ ਗਈ ਹੈ ਨਾ, ਵੱਧ ਗਈ, ਲੋ ਵਗੈਰਾ ਵੀ ਚੱਲਣ ਲੱਗ ਗਈ। ਤੇ ਅੱਜ ਆਪਾਂ ਸਵੇਰ ਦੇ ਸਾਰੇ ਕੰਮ ਧੰਦੇ ਕਰ ਲਏ, ਇੱਕ ਵਾਰੀ ਹੋ ਗਏ ਆਪਾਂ ਤਿਆਰ। ਤੇ ਹਜੇ ਆਪਾਂ ਜਾਣਾ ਹੈਗਾ ਸ਼ਹਿਰ ਅੱਜ। ਤੇ ਅੱਖ ਦੇ ਵਿੱਚ ਹਲਕੀ ਜਿਹੀ ਪ੍ਰੋਬਲਮ ਆ, ਇਹ ਤਿੰਨ ਚਾਰ ਵਾਰੀ ਇੱਦਾਂ ਹੀ ਮਤਲਬ ਆਪੇ ਲਾਲ ਹੋ ਜਾਂਦੀ ਆ, ਫਿਰ ਸਹੀ ਅਸੀਂ ਠੀਕ ਹੋ ਜਾਂਦੀ ਆ। ਤੇ ਇਹ ਮਤਲਬ ਅੱਜ ਆਪਾਂ ਡਾਕਟਰ ਕੋਲ ਜਾਣਾ ਦਿਖਾਉਣ ਹੈ ਨਾ, ਕਿ ਕੋਈ ਦਿੱਕਤ ਨਾ ਵੱਧ ਜਾਵੇ ਇਸ ਕਰਕੇ। ਤੇ ਚਲੋ ਹਜੇ ਮਤਲਬ ਇਹ ਘਰੇ ਨਹੀਂ ਹੈਗੇ, ਖੇਤ ਵਿੱਚ ਗਏ ਹੋਏ ਆ, ਜਦੋਂ ਆਉਣਗੇ ਤੇ ਫਿਰ ਆਪਾਂ ਤਿਆਰ ਹੋ ਜਾਂਗੇ। ਤੇ ਓਨਾ ਚਿਰ ਚਲੋ ਆਪਾਂ ਕੱਪੜਾ ਲੀੜਾ ਜਿਹੜਾ ਬਾਹਰ ਧੋ ਕੇ ਪਾਇਆ ਹੋਇਆ ਵਾ ਤੇ ਆਪਾਂ ਕੱਪੜੇ ਲਾਹ ਲਈਏ, ਕਿਉਂਕਿ ਧੁੱਪ ਕਾਫੀ ਜ਼ਿਆਦਾ ਹੋ ਗਈ, ਧੁੱਪ ਜਿਹੜੀ ਉਹ ਕਾਫੀ ਜ਼ਿਆਦਾ ਵੱਧ ਗਈ। ਤੇ ਹੁਣ ਆਪਾਂ ਕੱਪੜੇ ਲਾਹ ਲਈਏ ਬਾਹਰੋਂ ਇੱਕ ਵਾਰੀ।
ਤੇ ਇੱਥੇ ਆਪਾਂ ਇਹ ਵਾਲਾ ਸੂਟ ਪਾ ਲਿਆ ਜਿਹੜਾ ਉਸ ਦਿਨ ਆਪਾਂ ਤੁਹਾਨੂੰ ਵੀਡੀਓ ਪਾ ਬਣਾਈ ਸੀ, ਆਪਾਂ ਪਾਈ ਸੀਗੀ ਕਿ ਇਹ ਵਾਲਾ ਸੂਟ ਆਪਾਂ ਸਟਿਚ ਕੀਤਾ ਸੀ, ਤੇ ਉਹੀ ਸੂਟ ਅੱਜ ਆਪਾਂ ਪਾ ਲਿਆ। ਤੇ ਤੁਸੀਂ ਇਹਦੀ ਲੁੱਕ ਦੇਖ ਸਕਦੇ ਆ ਕਿ ਪਾਉਣ 'ਤੇ ਇਹਦੀ ਲੁੱਕ ਕਿਵੇਂ ਦੀ ਆਈ ਹੈ ਨਾ। ਇਹ ਇਸ ਤਰੀਕੇ ਦੇ ਨਾਲ ਆਪਾਂ ਸਿੰਪਲ ਸ਼ਰਟ ਬਣਾਈ ਆ ਤੇ ਜਿਹੜਾ ਡਿਜ਼ਾਈਨ ਵਗੈਰਾ ਸੀ ਇਹ ਆਪਾਂ ਆਪ ਹੀ ਕੀਤਾ ਸੀਗਾ, ਸਲੀਵਸ 'ਤੇ ਵੀ ਔਰ ਘੇਰੇ 'ਤੇ ਵੀ। ਤੇ ਇਹ ਇਸ ਤਰੀਕੇ ਦੇ ਨਾਲ ਜਿਹੜੀ ਆਪਾਂ ਸਟਰੇਟ ਜਿਹੜੀ ਸਲਵਾਰ ਆ ਉਹ ਇਹਦੇ ਨਾਲ ਬਣਾਈ ਸੀਗੀ, ਪਲੱਸ ਆਪਾਂ ਪੌਂਚਿਆਂ 'ਤੇ ਵੀ ਡਿਜ਼ਾਈਨ ਕੀਤਾ ਸੀਗਾ ਇਸ ਤਰੀਕੇ ਦੇ ਨਾਲ, ਸ਼ਰਟ ਦਾ ਕੱਪੜਾ ਮੈਚਿੰਗ ਲਗਾ ਕੇ ਔਰ ਪਲੱਸ ਨਾਲ ਲੈਸ ਵਗੈਰਾ ਲਗਾ ਕੇ ਤੇ ਆਪਾਂ ਮਤਲਬ ਇਹ ਇਸ ਤਰੀਕੇ ਦੇ ਨਾਲ ਜਿਹੜੀ ਸਲਵਾਰ ਉਹ ਬਣਾਈ ਸੀਗੀ। ਦੁਪੱਟਾ ਸਿੰਪਲੀ ਆਪਾਂ ਇਸ ਤਰੀਕੇ ਨਾਲ ਜੋੜ ਕੇ ਮੋਢੇ 'ਤੇ ਲੈ ਲਿਆ, ਬਟ ਇਹਨੂੰ ਆਪਾਂ ਆਪਣੀ ਮਰਜ਼ੀ ਨਾਲ ਕਿਸੇ ਤਰੀਕੇ ਨਾਲ ਕੈਰੀ ਕਰ ਸਕਦੇ ਹਾਂ। ਵੈਸੇ ਮੈਂ ਜ਼ਿਆਦਾਤਰ ਮਤਲਬ ਕਾਟਨ ਦੇ ਦੁਪੱਟੇ ਜਿਹੜੇ ਇਸ ਤਰੀਕੇ ਨਾਲ ਖੋਲ੍ਹ ਕੇ ਅਤੇ ਫਿਰ ਲੈਂਦੀ ਹੁੰਦੀ ਹਾਂ।
ਦੁਪੱਟਾ ਲੈਣ ਦਾ ਆਪੋ ਆਪਣਾ ਵੱਖਰਾ ਵੱਖਰਾ ਢੰਗ ਹੁੰਦਾ ਹੈ ਨਾ, ਅਤੇ ਇਸ ਤਰੀਕੇ ਨਾਲ ਦੁਪੱਟਾ ਲਿਆ ਹੋਇਆ ਸੋਹਣਾ ਲੱਗਦਾ ਵਾ। ਅਤੇ ਜੇ ਆਪਾਂ ਗੁਰੂ ਘਰ ਜਾਈਏ ਜਾਂ ਕਿਤੇ ਮਤਲਬ ਕਿ, ਅਤੇ ਫਿਰ ਆਪਾਂ ਇਹਨੂੰ ਇਸ ਤਰੀਕੇ ਦੇ ਨਾਲ ਮਤਲਬ ਸਿਰ 'ਤੇ ਵੀ ਲੈ ਲਈਏ ਅਤੇ ਦੁਪੱਟੇ ਲਏ ਹੋਏ ਬਹੁਤ ਸੋਹਣੇ ਲੱਗਦੇ ਆ।
ਹਾਂਜੀ, ਤੇ ਡਾਕਟਰ ਕੋਲੋਂ ਹੋ ਆਏ ਆਪਾਂ, ਤੇ ਸਾਰੀ ਦੁਪਹਿਰ ਅੱਜ ਉੱਥੇ ਹੀ ਨਿਕਲ ਗਈ। ਸਾਰੀ ਦੁਪਹਿਰ ਅੱਜ ਡਾਕਟਰ ਉੱਥੇ ਹੀ ਨਿਕਲ ਗਈ, ਮਤਲਬ ਕਿ ਇੱਕ ਲੇਟ ਘਰੋਂ ਹੋ ਗਏ ਸੀਗੇ ਤੇ ਉੱਥੇ ਵੀ ਟਾਈਮ ਲੱਗ ਗਿਆ, ਪਰਚਾ ਵਗੈਰਾ ਬਣਾਇਆ, ਜਦੋਂ ਨੰਬਰ ਆਇਆ ਫਿਰ ਚੈੱਕਅਪ ਹੋਇਆ ਹੈ ਨਾ, ਅੱਖ ਦੇ ਦੋ ਤਿੰਨ ਚੈੱਕਅਪ ਹੋਏ ਤੇ ਫਿਰ ਮਤਲਬ ਕਿ ਉੱਥੇ ਕਾਫੀ ਟਾਈਮ ਲੱਗ ਗਿਆ। ਤੇ ਆਉਂਦੇ ਆਉਂਦੇ ਮਤਲਬ ਕਿ ਗਏ ਵੀ ਅਸੀਂ ਬਾਈਕ 'ਤੇ ਸੀਗੇ, ਕਿਉਂਕਿ ਉੱਥੇ ਮਤਲਬ ਗੱਡੀ ਖੜ੍ਹੀ ਕਰਨ ਨੂੰ ਜਗ੍ਹਾ ਨਹੀਂ ਸੀ ਹੈਗੀ ਹੈ ਨਾ। ਉੱਥੇ ਭੀੜ ਵੈਸੇ ਹੀ ਕਾਫੀ ਹੁੰਦੀ ਆ ਅਤੇ ਗੱਡੀ ਖੜ੍ਹੀ ਕਰਨ ਨੂੰ ਜਗ੍ਹਾ ਨਹੀਂ ਸੀ ਹੈਗੀ, ਅਤੇ ਮਤਲਬ ਮਾਰਕੀਟ 'ਚੋਂ ਵੈਸੇ ਵੀ ਗੱਡੀ ਕੱਢਣੀ ਬਹੁਤ ਔਖੀ ਹੋ ਜਾਂਦੀ ਹੈ ਨਾ। ਅਤੇ ਜਿਹੜਾ ਹੋਸਪਿਟਲ ਆ ਹੈ ਵੀ ਮਾਰਕੀਟ ਦੇ ਵਿੱਚ ਆ, ਅਤੇ ਇਸ ਕਰਕੇ ਆਪਾਂ ਗਏ ਵੀ ਬਾਈਕ 'ਤੇ ਸੀਗੇ। ਅਤੇ ਇੰਨੀ ਜ਼ਿਆਦਾ ਲੋ ਚੱਲਦੀ ਪਈ ਸੀਗੀ, ਬਹੁਤ ਜ਼ਿਆਦਾ। ਅਤੇ ਇੱਕ ਅੱਖ ਵਿੱਚ ਇਨਫੈਕਸ਼ਨ ਸੀਗਾ, ਤਾਂ ਕਰਕੇ ਮਤਲਬ ਹੋਰ ਵੀ ਜ਼ਿਆਦਾ ਅੱਖ ਨੂੰ ਮਤਲਬ ਜਿਹੜੀ ਧੁੱਪ ਇਰੀਟੇਟ ਕਰਨ ਡਈ ਸੀਗੀ। ਅਤੇ ਡਾਕਟਰ ਨੇ ਕਿਹਾ ਕਿ ਹਲਕੀ ਸਵੈਲਿੰਗ ਆ, ਇਨਫੈਕਸ਼ਨ ਆ, ਅਤੇ ਪੰਜ ਦਿਨ ਦੀ ਦਵਾਈ ਦੇ ਦਿੱਤੀ ਕਿ ਤੁਸੀਂ ਮਤਲਬ ਇਹ ਦਵਾਈ ਖਾ ਕੇ ਅਤੇ ਫੇਰ ਆਇਓ, ਅਤੇ ਉਦੋਂ ਤੱਕ ਮਤਲਬ ਜਿਹੜੀ ਇਹ ਆ ਤੁਹਾਨੂੰ ਮਤਲਬ ਆਰਾਮ ਮਿਲੂਗਾ। ਅਤੇ ਚਲੋ ਹੁਣ ਆਪਾਂ ਅੱਜ ਵੀਡੀਓ ਵਗੈਰਾ ਜ਼ਿਆਦਾ ਬਣ ਨਹੀਂ ਪਾਈ ਹੈਗੀ, ਅਤੇ ਕਿਉਂਕਿ ਆ ਕੇ ਅਤੇ ਫਿਰ ਮੈਂ ਥੋੜ੍ਹੀ ਦੇਰ ਲਈ ਲੇਟ ਗਈ, ਰੈਸਟ ਕਰਨ ਲੱਗ ਗਈ, ਅਤੇ ਬਾਅਦ 'ਚ ਹੁਣ ਸ਼ਾਮਾਂ ਪੈ ਗਈਆਂ ਅਤੇ ਵੀਡੀਓ ਵਗੈਰਾ ਕੋਈ ਜ਼ਿਆਦਾ ਬਣ ਨਹੀਂ ਪਾਈ ਹੈਗੀ। ਚਲੋ ਕੱਲ੍ਹ ਨੂੰ ਆਪਾਂ ਦੇਖਦੇ ਇੱਕ ਨਵਾਂ ਵਲੋਗ ਬਣਾਉਂਦੇ ਹਾਂ, ਅਤੇ ਉਦੋਂ ਤੱਕ ਦੇ ਲਈ ਸਤਿ ਸ਼੍ਰੀ ਅਕਾਲ।